ਓ ਜਿਹੜੀ ਕੁੜੀ ਕੋਲ ਜਾਵਾਂ, ਗਾਲਾਂ ਉਹਦੇ ਕੋਲੋਂ ਖਾਵਾਂ। ਜਿਹੜੀ ਕੁੜੀ ਕੋਲ ਜਾਵਾਂ, ਗਾਲਾਂ ਉਹਦੇ ਕੋਲੋਂ ਖਾਵਾਂ। ਪੈਸਾ ਧੇਲਾ ਵੀ ਗਵਾਇਆ ਬੇਸ਼ੁਮਾਰ ਪੰਡਤਾ, ਪੈਸਾ ਧੇਲਾ ਵੀ ਗਵਾਇਆ ਬੇਸ਼ੁਮਾਰ ਪੰਡਤਾ। ਨਿਗਾਹ ਛੜਿਆਂ ਦੀ ਕੁੰਡਲੀ ਚ ਮਾਰ ਪੰਡਤਾ, ਨਿਗਾਹ ਛੜਿਆਂ ਦੀ ਕੁੰਡਲੀ ਚ ਮਾਰ ਪੰਡਤਾ। ਏ ਸ਼ਨਿੱਚਰ ਗਰੋਹ ਤੇਰੀ ਜ਼ਿੰਦਗੀ ਦਾ ਖੋਅ, ਏ ਸ਼ਨਿੱਚਰ ਗਰੋਹ ਤੇਰੀ ਜ਼ਿੰਦਗੀ ਦਾ ਖੋਅ। ਰਾਹੂ ਕੇਤੂ ਤੇਰੇ ਸਿਰ ਤੇ ਸਵਾਰ ਛੜਿਆ, ਰਾਹੂ ਕੇਤੂ ਤੇਰੇ ਸਿਰ ਤੇ ਸਵਾਰ ਛੜਿਆ। ਕਿਹੜੀ ਕੁੜੀ ਕਰੇ ਤੇਰੇ ਨਾਲ ਪਿਆਰ ਛੜਿਆ, ਕਿਹੜੀ ਕੁੜੀ ਕਰੇ ਤੇਰੇ ਨਾਲ ਪਿਆਰ ਛੜਿਆ। ਓ ਮੇਰੇ ਹਾਣ ਦਿਆਂ ਮੁੰਡਿਆਂ ਦੇ ਦੋ ਦੋ ਵਿਆਹ, ਸਹੁਰੇ ਮੇਰਿਆਂ ਮੁਕੱਦਰਾਂ ਦੀ ਬਣ ਗਈ ਸਵਾਹ, ਸਹੁਰੇ ਮੇਰਿਆਂ ਮੁਕੱਦਰਾਂ ਦੀ ਬਣ ਗਈ ਸਵਾਹ। ਕੋਈ ਕਰ ਦੇ ਤਵੀਤ ਤੂੰ ਤਿਆਰ ਪੰਡਤਾ, ਕਰ ਦੇ ਤਵੀਤ ਤੂੰ ਤਿਆਰ ਪੰਡਤਾ। ਨਿਗਾਹ ਛੜਿਆਂ ਦੀ ਕੁੰਡਲੀ ਚ ਮਾਰ ਪੰਡਤਾ, ਨਿਗਾਹ ਛੜਿਆਂ ਦੀ ਕੁੰਡਲੀ ਚ ਮਾਰ ਪੰਡਤਾ। ਓ ਤੇਰੇ ਟੁੱਟਿਆਂ ਮੁਕੱਦਰਾਂ ਦਾ ਕੱਸ ਦੂੰ ਸ਼ਿਕੰਜਾ, ਪਹਿਲੋਂ ਪੱਤਰੀ ਤੇ ਰੱਖ ਤੂੰ ਰੁਪਈਏ 51। ਤੇਰੇ ਟੁੱਟਿਆਂ ਮੁਕੱਦਰਾਂ ਦਾ ਕੱਸ ਦੂੰ ਸ਼ਿਕੰਜਾ, ਪਹਿਲੋਂ ਪੱਤਰੀ ਤੇ ਰੱਖ ਤੂੰ ਰੁਪਈਏ 51। ਕਰਾਂ ਤੇਰੇ ਲਈ ਤਵੀਤ ਮੈਂ ਤਿਆਰ ਛੜਿਆ, ਹਰ ਕੁੜੀ ਕਰੂ ਤੇਰੇ ਨਾਲ ਪਿਆਰ ਛੜਿਆ, ਹਰ ਕੁੜੀ ਕਰੂ ਤੇਰੇ ਨਾਲ ਪਿਆਰ ਛੜਿਆ।